ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ।
ਨਾਮ ਲਵਪ੍ਰੀਤ ਜੀ।
ਪਿੰਡ?
ਪਿੰਡ ਲੌਂਗੋਵਾਲੀ, ਜ਼ਿਲ੍ਹਾ ਸੰਗਰੂਰ।
ਨੰਬਰ?
ਸਤੱਤਰ ਇੱਕ ਸੌ ਚੁਰਾਨਵੇਂ ਬਾਈ ਚਾਰ ਸੌ ਅੱਸੀ।
ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ, ਕਿੰਨਾ ਟਾਈਮ ਰਹੇਗਾ ਸੂਣ ਦਾ?
ਇਹਦੇ ਪੰਦਰਾਂ ਸੋਲਾਂ ਦਿਨ ਰਹਿੰਦੇ ਨੇ।
ਹਾਂਜੀ।
ਦੂਜਾ ਸੂਆ ਜੀ।
ਠੀਕ ਹੈ ਜੀ।
ਤੇ ਪਹਿਲੇ ਸੂਏ ਨੇ ਉੱਤੇ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਜੀ।
ਰੇਟ?
ਰੇਟ ਫੋਨ ਤੇ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ, ਕਿੰਨਾ ਟਾਈਮ ਰਹਿੰਦਾ ਇਹਦਾ?
ਇਹਦੇ ਵੀ ਪੰਦਰਾਂ ਸੋਲਾਂ ਦਿਨ ਰਹਿੰਦੇ ਨੇ।
ਹਾਂਜੀ।
ਤੇ ਦੂਜੇ ਸੂਏ, ਪਹਿਲੇ ਸੂਏ ਪੱਚੀ ਲੀਟਰ ਦੁੱਧ ਉਹ ਕਰਿਆ ਜੀ।
ਠੀਕ ਹੈ ਜੀ। ਰੇਟ ਭਰਾ ਇਹਦਾ?
ਇਹਦਾ ਰੇਟ ਵੀ ਫੋਨ ਤੇ।
ਠੀਕ ਹੈ ਜੀ। ਲੋ ਭਰਾ। ਹਾਂਜੀ ਵੀਰ, ਮੱਝ ਦਾ ਰੇਟ ਦੱਸੋ ਜੀ। ਰੂਮ ਤੇ?
ਫੋਨ ਤੇ।
ਠੀਕ ਹੈ ਜੀ। ਤੇ ਕਿੰਨੇ ਦਿਨ ਰਹਿੰਦੇ ਵੀਰੇ ਇਹਦੇ?
ਇਹਦਾ ਰਹਿੰਦਾ ਪੂਰਾ ਮਹੀਨਾ ਰਹਿੰਦਾ ਜੀ।
ਠੀਕ ਹੈ, ਇੱਕ ਮਹੀਨਾ ਬਾਕੀ ਹੈ ਭਰਾ।
ਹਾਂਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਕੀ ਵੱਡੀ ਵੀਡੀਓ ਬਣਾਈ ਹੈ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਏਬੀਐਸ ਪੇਪਰ ਦਾ ਟੀਕਾ ਜੀ ਸੀਮਨ ਤੇ ਰੇਟ ਬਾਰਾਂ ਹਜ਼ਾਰ ਰੁਪਿਆ।
ਹਾਂਜੀ। ਤੇ ਰੇ- ਰੇਟ? ਠੀਕ ਹੈ ਜੀ।
ਤੇ ਪੰਜ ਮਹੀਨਿਆਂ ਦੀ।
ਠੀਕ ਹੈ ਜੀ, ਓਕੇ। ਲੋ ਭਰਾ, ਬਾਈ ਦਾ ਫਾਰਮ ਆ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।